ਵਧੀਆ ਦੇਵੀ ਦਾ ਝੋਨਾ।
ਮਿਤੀ ਚਾਰ ਚਾਰ ਚੌਵੀ ਨੂੰ ਥਾਣੇ ਗੜ੍ਹਸ਼ੰਕਰ ਦੇ ਵਿੱਚ ਇੱਕ ਤਿੰਨ ਸੌ ਦੋ ਆਈਪੀਸੀ ਤਹਿਤ ਬਲਾਈਂਡ ਮਰਡਰ ਦਾ ਪਰਚਾ ਦਰਜ ਕੀਤਾ ਗਿਆ ਸੀ, ਜਿਸ ਦੀ ਤਫਤੀਸ਼ ਦੇ ਸਬੰਧ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਹੁਸ਼ਿਆਰਪੁਰ ਸ੍ਰੀ ਸੁਰਿੰਦਰ ਲਾਂਬਾ ਜੀ ਆਈਪੀਐਸ ਦੀ ਯੋਗ ਦਿਸ਼ਾ ਨਿਰਦੇਸ਼ ਹੇਠ ਸਾਡੀ ਥਾਣੇ ਗੜ੍ਹਸ਼ੰਕਰ ਦੀ ਟੀਮ ਨੇ ਕੰਮ ਕਰਦੇ ਹੋਏ ਤੇ ਸਾਈਬਰ ਸੈੱਲ ਤੇ ਹਿਊਮਨ ਰਿਸੋਰਸਿਸ ਦੀ ਮਦਦ ਦੇ ਨਾਲ ਇਸ ਮੁਕੱਦਮੇ ਨੂੰ ਬੜੀ ਬਰੀਕੀ ਨਾਲ ਤਫਤੀਸ਼ ਕੀਤਾ ਤੇ ਇਸ ਨੂੰ ਟਰੇਸ ਆਊਟ ਕੀਤਾ, ਜਿਸ ਦੇ ਤਹਿਤ ਇਹ ਇਹਦੇ ਵਿੱਚ ਅਸੀਂ ਦੋ ਦੋਸ਼ੀ, ਜਿਹੜੇ ਮੇਨ ਦੋ ਮੁਜਰਮ ਸੀ, ਉਹਨਾਂ ਨੂੰ ਫੜਨ 'ਚ ਕਾਮਯਾਬ ਹੋਏ ਹਾਂ। ਇੱਕ ਸੁਲੇਸ਼ ਪਾਸਵਾਨ, ਜੋ ਕਿ ਸਾਡੀ ਟੀਮ ਨੇ ਥ- ਬਿਹਾਰ ਤੋਂ ਲੱਖੀਸਰਾਏ ਤੋਂ ਅਰੈਸਟ ਕਰਕੇ ਲਿਆਂਦਾ। ਉਸ ਦੀ ਅੱਗੇ ਫਰਦਰ ਪੁੱਛਗਿੱਛ ਦੇ ਵਿੱਚ ਦੂਸਰੀ ਜਿਹੜੀ ਉਹਦੇ ਨਾਲ ਸੀ ਬੁੱਢੀਆ ਦੇਵੀ, ਇਹ ਸਾਡੀ ਅ, ਫਗਵਾੜੇ ਰੇਲਵੇ ਸਟੇਸ਼ਨ ਤੋਂ ਅਰੈਸਟ ਕੀਤੀ ਗਈ ਆ। ਵਜ੍ਹਾ ਇਸ ਦੀ ਇਹ ਸੀ ਵੀ ਇਹ ਜਿਹੜਾ ਮੁਤਵਫੀ ਮਰਨ ਵਾਲਾ ਸੀ ਅਸ਼ੋਕ ਕੁਮਾਰ, ਇਹ ਤੇ ਬੁੱਧੀਆ ਦੇਵੀ ਦੇ ਆਪਸ 'ਚ ਪਹਿਲਾਂ ਇੱਕ ਦੂਜੇ ਦੇ ਨੋਨ ਸਨ, ਵਾਕਫਕਾਰ ਸਨ, ਪਰ ਕਿਸੇ ਵਜ੍ਹਾ ਕਰਕੇ ਬੁੱਧੀਆ ਦੇਵੀ ਦੇ ਮਨ 'ਚ ਇਹਦੇ ਪ੍ਰਤੀ ਕੋਈ ਰੰਜਿਸ਼ ਹੈਗੀ ਸੀ, ਜਿਹਦੇ ਕਰਕੇ ਬੁੱਧੀਆ ਦੇਵੀ ਨੇ ਇਹਨੂੰ ਮਿਤੀ ਤਿੰਨ ਚਾਰ ਚੌਵੀ ਨੂੰ ਫੋਨ ਕਰਕੇ ਬਿਹਾਰ ਤੋਂ ਇੱਥੇ ਸੱਦਿਆ। ਇਹ ਅ, ਅਸ਼ੋਕ ਕੁਮਾਰ ਇੱਥੇ ਆਇਆ ਤੇ ਬੁੱਧੀਆ ਦੇਵੀ ਇਹਨੂੰ ਮਿਲੀ ਤੇ ਇਹਨੇ ਬੁੱਧੀਆ ਦੇਵੀ ਨੇ ਇਹਨੂੰ ਮਾਰਨ ਦੀ ਸਾਜ਼ਿਸ਼ ਰਚੀ, ਜਿਹਦੇ ਵਿੱਚ ਇਹਨੇ ਸੁਲੇਸ਼ ਕੁਮਾਰ ਨੂੰ ਆਪਣੇ ਨਾਲ ਲਿਆ ਤੇ ਇਹ ਕੋਕੋ ਮਜਾਰੀ ਪਿੰਡ ਪੈਂਦਾ ਥਾਣੇ ਗੜ੍ਹਸ਼ੰਕਰ ਚੌਂਕੀ ਬੀਨੇਵਾਲ 'ਚ, ਉਹਦੇ ਨਜ਼ਦੀਕ ਇਹਨੂੰ ਥੋੜ੍ਹਾ ਰੋਡ ਸਾਈਡ ਤੋਂ ਹਟ ਕੇ ਜੰਗਲ ਸਾਈਡ 'ਤੇ ਜਾ ਕੇ ਦੋਵਾਂ ਨੇ ਰਲ ਕੇ ਤੇ ਬੜੀ ਬੇਰਹਿਮੀ ਨਾਲ ਇਹਦਾ ਕਤਲ ਕਰ ਦਿੱਤਾ ਸੀ। ਤੇ ਜਿਸ ਦੇ ਨਾਲ ਅ, ਸਾਈਬਰ ਸੈੱਲ ਦੀ ਮਦਦ ਨਾਲ, ਹੋਰ ਸਾਡੇ ਹਿਊਮਨ ਰਿਸੋਰਸਿਸ ਦੀ ਮਦਦ ਦੇ ਨਾਲ ਅਸੀਂ ਟੈਕਨੀਕਲੀ ਤੌਰ 'ਤੇ ਅ, ਵਾਚ ਕੇ ਸਾਰਾ ਕੁਛ ਤੇ ਇਹਨਾਂ ਦੋਵਾਂ ਨੂੰ ਅਰੈਸਟ ਕਰਨ 'ਚ ਕਾਮਯਾਬ ਹੋਏ।